ਸਭ ਤੋਂ ਵੱਡਾ ਖਜ਼ਾਨਾ ਜਿਹੜਾ ਹੈ, ਉਹ ਨਾਮ ਦਾ ਖਜ਼ਾਨਾ ਹੈ। ਸਤਿਗੁਰੂ ਜੀ, ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਆਪਣੀ ਪਾਵਨ ਬਾਣੀ sukhmanisahib ਜੀ ਦੇ ਅੰਦਰ ਦੱਸ ਰਹੇ ਹਨ। ਜਿਵੇਂ ਕਿ ਆਪਾਂ ਜਾਣਦੇ ਹਾਂ ਵੀ sukhmanisahib ਜੀ ਦੀ ਕਥਾ ਚੱਲ ਰਹੀ ਹੈ। ਸੋ ਅਸੀਂ ਜਿਹੜੇ ਹਾਂ ਅਸ਼ਟਪਦੀ 19ਵੀਂ ਤੇ ਪਹੁੰਚੇ ਹਾਂ। ਸੋ ਆਰੰਭ ਕਰਦੇ ਹਾਂ ਸੰਗਤ ਜੀ। ਆਰੰਭਤਾ ਤੋਂ ਪਹਿਲਾਂ ਫਤਿਹ ਪ੍ਰਵਾਨ ਕਰੋ। ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਤ ਜਨਾ ਮਿਲ ਕਰੋ ਵਿਚਾਰ, ਏਕ ਸਿਮਰ ਨਾਮ ਆਧਾਰ। ਕਹਿੰਦੇ ਸੰਤ ਜਨਾਂ ਦੀ ਨਾਲ ਮਿਲ ਕੇ ਉਸ ਪਰਮਾਤਮਾ ਦੇ ਗੁਣਾਂ ਦੀ ਵਿਚਾਰ ਕਰੋ, ਗੁਣਾਂ ਨੂੰ ਵਿਚਾਰੋ। ਏਕ ਸਿਮਰ ਨਾਮ ਆਧਾਰ, ਵੀ ਇੱਕ ਪਰਮਾਤਮਾ ਨੂੰ ਸਿਮਰੋ ਤੇ ਉਸ ਨੂੰ ਹੀ ਆਪਣਾ ਆਸਰਾ ਬਣਾ ਲਵੋ। ਅੱਗੇ ਸਤਿਗੁਰੂ ਕਹਿ ਰਹੇ ਨੇ, ਅਵਰ ਉਪਾਵ ਸਭ ਮੀਤ ਵਿਸਾਰੋ, ਚਰਨ ਕਮਲ ਹਿਰਦ ਮੈਂ ਉਰ ਧਾਰੋ। ਅਵਰ ਉਪਾਵ, ਜਿੰਨੇ ਵੀ ਹੋਰ ਉਪਾਅ ਬਾਹਰੀ ਕਰਦਾ ਏ, ਉਹ ਸਾਰਿਆਂ ਨੂੰ ਛੱਡ ਦੇ, ਵਿਸਾਰ ਦੇ ਤੇ ਆਪਣੇ ਹਿਰਦੇ ਅੰਦਰ ਉਸ ਪਰਮਾਤਮਾ ਦੇ ਨਾਮ ਰੂਪੀ ਚਰਨ ਕਮਲਾਂ ਨੂੰ ਧਾਰਨ ਕਰ ਲੈ। ਕਰਨ ਕਾਰਨ ਸੋ ਪ੍ਰਭ ਸਮਰੱਥ, ਦ੍ਰਿੜ ਕਰ ਗਹੁ ਨਾਮ ਹਰ ਵਥ। ਕਰਨ ਕਾਰਨ ਪਰਮਾਤਮਾ ਹੈ, ਸਾਰਿਆਂ ਮਨੁੱਖਾਂ ਨੂੰ, ਜੀਵਾਂ ਨੂੰ ਉਹ ਸਮਰੱਥਾ ਰੱਖਦਾ ਹੈ ਕੁਝ ਕਰਵਾਉਣ ਦੀ। ਦ੍ਰਿੜ ਕਰ ਗਹੁ ਨਾਮ ਹਰ ਵਥ, ਇਹ ਆਪਣੇ ਮਨ ਦੇ ਵਿੱਚ ਪੱਕਾ ਕਰ ਲੈ ਅਤੇ ਉਸ ਪਰਮਾਤਮਾ ਦਾ ਨਾਮ ਜਿਹੜਾ ਹੈ ਸਾਂਭ ਕੇ ਰੱਖ ਲੈ। ਇਹ ਤਨ ਸੰਚਉ ਹੋਵੋ ਭਗਵੰਤ, ਸੰਤ ਜਨਾ ਕਾ ਨਿਰਮਲ ਮੰਤ। ਕਹਿੰਦੇ ਇਹ ਜਿਹੜਾ ਨਾਮ ਰੂਪੀ ਧਨ ਹੈ, ਇਹਨਾਂ ਨੂੰ ਇਕੱਠਾ ਕਰਕੇ ਰੱਖ ਲੈ ਤੇ ਭਾਗਾਂ ਵਾਲਾ ਬਣ ਜਾਵੇਂਗਾ। ਫਿਰ ਕਹਿੰਦੇ ਨੇ ਸੰਤ ਜਨਾ ਕਾ ਨਿਰਮਲ ਮੰਤ, ਸੰਤ ਜਨਾਂ ਦਾ ਵੀ ਇਹ ਜਿਹੜਾ ਨਿਰਮਲ ਮੰਤਰ ਹੈ, ਉਹਨਾਂ ਦਾ ਕਿਹਾ ਹੈ। ਏਕ ਆਸ ਰਾਖੋ ਮਨ ਮਾਹੀ, ਸਰਬ ਰੋਗ ਨਾਨਕ ਮਿਟ ਜਾਹੀ। ਸਤਿਗੁਰੂ ਜੀ ਕਹਿੰਦੇ ਇੱਕੋ ਆਸ ਜਿਹੜੀ ਤੂੰ ਮਨ ਦੇ ਵਿੱਚ ਰੱਖਦਾ ਏ, ਉਹ ਤੇਰੀ ਪੂਰੀ ਹੋ ਸਕਦੀ ਹੈ। ਸਰਬ ਰੋਗ ਨਾਨਕ ਮਿਟ ਜਾਏ, ਸਾਰੇ ਰੋਗ ਤੇਰੇ ਜਿਹੜੇ ਆ ਮਿਟ ਜਾਣਗੇ।
ਜਿਸ ਧਨ ਕੋ ਚਾਰ ਕੁੰਟ ਉਠ ਧਾਵਹਿ, ਸੋ ਧਨ ਹਰ ਸੇਵਾ ਤੇ ਪਾਵਹਿ। ਜਿਸ ਧਨ ਨੂੰ ਕਮਾਉਣ ਦੀ ਖਾਤਰ ਤੂੰ ਚਾਰਾਂ ਦਿਸ਼ਾਂ ਦੇ ਵਿੱਚ ਜਾ ਕੇ ਭਰਮਦਾ ਹੈ, ਭਟਕਦਾ ਹੈ, ਸੋ ਧਨ ਹਰ ਸੇਵਾ ਤੇ ਪਾਵੇ। ਉਹ ਧਨ ਤੈਨੂੰ ਜਿਹੜਾ ਹੈ ਉਸ ਅਕਾਲ ਪੁਰਖ ਦੇ ਨਾਮ ਜਪਦਿਆਂ ਹੀ ਮਿਲ ਜਾਵੇਗਾ, ਸੇਵਾ ਕਰਦਿਆਂ ਹੀ ਮਿਲ ਜਾਵੇਗਾ। ਜਿਸ ਸੁਖ ਕਉ ਨਿਤ ਬਾਛੈ ਮੀਤ, ਸੋ ਸੁਖ ਸਾਧੂ ਸੰਗ ਪ੍ਰੀਤ। ਜਿਸ ਸੁੱਖ ਦੀ ਪ੍ਰਾਪਤੀ ਵਾਸਤੇ ਤੂੰ ਨਿਤ ਆਪਣੇ ਮਨ ਦੇ ਵਿੱਚ ਆਸ ਲਾਈ ਬੈਠਾ ਹੈ, ਕਹਿੰਦੇ ਉਹ ਜਿਹੜੇ ਸੁੱਖ ਤੈਨੂੰ ਸਾਧੂਆਂ ਦੀ ਨਾਲ ਪ੍ਰੀਤ ਕਰਕੇ ਮਿਲ ਜਾਣਗੇ, ਸਾਧੂਆਂ ਦੀ ਸੰਗਤ ਕਰਕੇ ਮਿਲ ਜਾਣਗੇ। ਜਿਸ ਸੋਭਾ ਕੋ ਕਰੇ ਭਲੀ ਕਰਨੀ, ਸਾ ਸੋਭਾ ਭਜ ਹਰਿ ਕੀ ਸਰਣੀ। ਜਿਸ ਸ਼ੋਭਾ ਵਾਸਤੇ ਤੂੰ ਭਲਾ ਕਰਦਾ ਏ ਲੋਕਾਂ ਦਾ, ਜਿਸ ਸੋਭਾ ਕੋ ਕਰੇ ਭਲੀ ਕਰਨੀ, ਸਾ ਸੋਭਾ ਭਜ ਹਰਿ ਕੀ ਸਰਣੀ। ਉਹ ਸੋਭਾ ਤੈਨੂੰ ਪਰਮਾਤਮਾ ਦਾ ਭਜਨ ਕੀਤਿਆਂ, ਨਾਮ ਜਪਦਿਆਂ, ਉਹਦੀ ਸ਼ਰਨ ਦੇ ਵਿੱਚ ਜਾਇਆਂ ਮਿਲ ਜਾਣੀ ਹੈ। ਅਨਿਕ ਉਪਾਵੀ ਰੋਗ ਨਾ ਜਾਏ, ਰੋਗ ਮਿਟੈ ਹਰ ਔਖਦ ਲਾਏ। ਕਹਿੰਦੇ ਜਿਹੜਾ ਤੂੰ ਹਉਮੈ ਦਾ ਰੋਗ ਲਈ ਫਿਰਦਾ ਏ, ਕਈ ਉਪਾਅ ਕਰਦਾ ਏ ਉਹਨੂੰ ਖਤਮ ਕਰਨ ਵਾਸਤੇ, ਕਹਿੰਦੇ ਰੋਗ ਮਿਟੈ ਹਰ ਔਖਦ ਲਾਏ, ਉਹਦੀ ਦਵਾ ਜਿਹੜੀ ਹੈ ਨਾਮ ਹੈ। ਉਹ ਨਾਮ ਦੀ ਦਵਾਈ ਦੇ ਨਾਲ ਜਿਹੜਾ ਹੈ ਹਉਮੈ ਦਾ ਰੋਗ ਖਤਮ ਹੋ ਜਾਂਦਾ ਹੈ। ਸਰਬ ਨਿਧਾਨ ਮੈਂ ਹਰ ਨਾਮ ਨਿਧਾਨ, ਜਪ ਨਾਨਕ ਦਰਗਹਿ ਪਰਵਾਨ। ਕਹਿੰਦੇ ਸਾਰਿਆਂ ਖਜ਼ਾਨਿਆਂ ਦੇ ਵਿੱਚੋਂ ਨਾਮ ਦਾ ਖਜ਼ਾਨਾ ਮਹੱਤਵਪੂਰਨ ਹੈ। ਜਪ ਨਾਨਕ ਦਰਗਹਿ ਪ੍ਰਵਾਨ, ਜਿਹੜਾ ਤੇਰੇ ਦਰਗਾਹ ਦੇ ਵਿੱਚ ਪ੍ਰਵਾਨ ਹੋਵੇਗਾ। ਹੋਰ ਜਿੰਨੇ ਵੀ ਖਜ਼ਾਨੇ ਨੇ, ਧਨ ਦੌਲਤ ਦੇ ਖਜ਼ਾਨੇ, ਉਹ ਤੇਰੀ ਦਰਗਾਹ ਦੇ ਵਿੱਚ ਤੇਰੇ ਸਾਥ ਨਹੀਂ ਦੇਣਗੇ। ਇੱਕ ਨਾਮ ਦਾ ਖਜ਼ਾਨਾ ਹੈ ਜਿਹੜਾ ਤੇਰੇ ਸਾਥ ਨਿਭੇਗਾ। ਸੋ ਪ੍ਰਵਾਨ ਕਰਨੀਆਂ ਸੰਗਤ ਜੀ ਇੰਨੀਆਂ ਕੁ ਬੇਨਤੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।